ਮੈਰਿਜ ਪੈਲਸ ਦੇ ਵਿੱਚ ਵਿਆਹ ਚੱਲ ਰਿਹਾ ਸੀ ਕਿ ਇੱਕ ਬੱਚੇ ਦੇ ਵੱਲੋਂ ਕੁੜੀ ਦੀ ਮਾਂ ਦਾ ਪਰਸ ਹੀ ਚੋਰੀ ਕਰ ਲਿਆ ਗਿਆ, ਜਿਸ ਦੇ ਵਿੱਚ ਕਰੀਬ 3 ਲੱਖ ਦੇ ਪੈਸੇ ਤੇ ਗਹਿਣੇ ਸਨ। ਦੱਸ ਦਈਏ ਕਿ ਵਿਆਹਾਂ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਤਾਂ ਹੁਣ ਵੱਧਦਾ ਹੀ ਜਾ ਰਿਹਾ ਹੈ। ਆਏ ਦਿਨ ਕੋਈ ਨਾ ਕੋਈ ਖਬਰ ਵੇਖਣ ਨੂੰ ਮਿਲ ਰਹੀ ਹੈ। ਚੋਰਾਂ ਦੇ ਵੱਲੋਂ ਵਿਆਹ ਵਾਲੀ ਫੈਮਿਲੀ ਮੈਂਬਰਾਂ ਦੇ ਪਰਸਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ ਮਾਮਲਾ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਪੈਂਦੇ ਇੱਕ ਪੈਲਸ ਤੋਂ ਸਾਹਮਣੇ ਆਇਆ, ਜਿੱਥੇ ਵਿਆਹ ਦਰਮਿਆਨ ਇੱਕ ਛੋਟੇ ਬੱਚੇ ਨੇ ਵਿਆਹ ਵਾਲੀ ਕੁੜੀ ਦੇ ਮਾਂ ਦਾ ਪਰਸ ਚੋਰੀ ਕਰ ਲਿਆ। ਹਾਲਾਂਕਿ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਤਾਂ ਉਕਤ ਮਹਿਲਾ ਦਾ ਇਹ ਕਹਿਣਾ ਹੈ ਕਿ ਬਰਾਤ ਆਉਣ ਤੋਂ ਬਾਅਦ ਜਿਵੇਂ ਮੁੰਡੇ ਤੇ ਕੁੜੀ ਦੀ ਜੈਮਾਲਾ ਹੋਈ ਹੈ, ਫੋਟੋ ਕਰਾਉਣ ਦੇ ਲਈ ਕੁੜੀ ਦੀ ਮਾਤਾ ਨੇ ਪਰਸ ਸੋਫੇ ਤੇ ਰੱਖਿਆ ਹੈ, ਤਾਂ ਪਿੱਛੇ ਕਈ ਸਮੇਂ ਤੋਂ ਇੱਕ ਛੋਟਾ ਬੱਚਾ ਜੋ ਕਿ ਉਸ ਨੂੰ ਤਾਕ ਰਿਹਾ ਸੀ, ਪਰਸ ਚੋਰੀ ਕਰਕੇ ਉੱਥੋਂ ਚਲਾ ਗਿਆ। ਹਾਲਾਂਕਿ ਇੱਥੇ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਸ ਦਾ ਖੁਲਾਸਾ ਹੋਇਆ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ।
ਇੱਥੇ ਪ੍ਰੋਪਰ ਆ ਰਿਹਾ ਵਾ।
ਹਾਂ, ਚੱਕ ਕੇ ਨਿਕਲ ਗਿਆ।
ਨਹੀਂ ਪਤਾ ਲੱਗਿਆ ਪਹਿਲਾਂ ਦੇਖਣ ਵਾਲੀ ਤਾਂ ਗੱਲ ਇਹ ਆ, ਉਹ ਦੇਖੋ ਭੱਜਿਆ ਜਾਂਦਾ।
ਨਿਕਲ ਗਿਆ, ਆਹ ਨਿਕਲ ਗਿਆ।
ਆ ਗਿਆ।
ਨਿਕਲ ਗਿਆ, ਦੌੜ ਗਿਆ।
ਠੀਕ ਹੈ, ਉਹ ਆ ਗਿਆ।
ਦੋ ਜਣੇ ਆ।
ਇੱਕ ਆਹ ਮੁੰਡਾ ਕੰਨ ਫੋਨ ਲਾ ਕੇ, ਇੱਕ ਚਲ ਗਿਆ ਅੰਦਰ, ਇੱਕ ਆਹ ਮੁੰਡਾ ਵਾਲਾ ਬਲੈਕ ਵਾਲਾ।
ਦੇ ਆਏ ਨਾ, ਤੈਨੂੰ ਪੇਮੈਂਟ ਕਰਨੇ ਆਪਾਂ ਗਏ ਤਾਂ ਮੈਂ 4.5 ਲੱਖ ਰੁਪਇਆ ਘਰੋਂ लेके गए, उसमें तीन गोल्ड ਸੀ। ਤਾਂ ਜਿੱਦਾਂ ਆਪਾਂ ਇੱਦਾਂ ਪਰਸ ਖੋਲੇ ਨਾ, ਤਾਂ ਦੋ ਬੰਦੇ ਬਾਹਰ ਖੜੇ, ਇੱਦਾਂ ਪਿੱਛੇ ਖੜੇ ਦੇਖਿਆ, ਉਸ ਵੇਲੇ ਸਮੋਕਰ ਲੱਗ ਗਿਆ। ਜਿੱਦਾਂ ਆਪਾਂ जयमाला के टाइम में फोटो कराने लगे, उसके बाद में पर्स रख के ਨਾਲੇ ਚੱਕ लिया। ये पैलेस वाला के पूरे हाथ पैलेस वाला के है। चोर बाहर ही आए ना, बिल्कुल पैलेस वाला के काम है।
ਕੀ ਨਾਮ ਹੈ ਜੀ?
मेरा नाम तारा देवी। मैं शांति नगर के सलामाबाद शांति नगर। मेरे ਕੁੜੀ का मैरिज थी। वो नाम नहीं जानता पैलेस के मैंने, ग्रैंड सेलिब्रेशन। ਉੱਥੇ ਮੈਂ ਗਏ ਵੀ ਇੱਥੇ ਕਰ ਜਿੱਦਾਂ ਆਪਾਂ ਐਂਟਰੀ ਕੀਤਾ, ਇੱਥੇ ਪੇਮੈਂਟ ਕੀਤਾ, ਆਫਿਸ ਗਏ, उसके पैसा देने टाइम में 4.5 ਲੱਖ ਰੁਪਇਆ ਥਾ, ਮੈਂ 1.5 ਲੱਖ ਰੁਪਇਆ ਉਹਨੂੰ ਪੇਮੈਂਟ ਕੀਤਾ। ਅਸੀਂ ਜਿੱਦਾਂ ਪੇਮੈਂਟ ਕੀਤਾ, ਮੋਹਰੇ ਦੋ ਬੰਦੇ ਹੋਰ ਖੜੇ ਸੇ, ਮੈਨੇਜਰ ਵੀ ਥੇ, उसके ਮਾਲਕ ਵੀ ਥੇ, ਆਪਾਂ ਤਿੰਨ ਬੰਦੇ ਹੋਰ ਸੀ। ਜੋ ਪਿੱਛੇ ਬੰਦੇ ਖੜੇ ਸੇ ਵੇਟਰ, जब से ਮੈਂ ਨਿਕਲੀ, उसके बाद ਵੇਟਰ ਮੈਨੂੰ ਮੋਹਰੇ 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 ਘੁੰਮੀ ਜਾਵੇ। ਜਿੱਦਾਂ ਆਪਾਂ ਜੋ ਕੀਤਾ ਜੈਮਾਲਾ, उसके बाद ਅਸੀਂ ਫੋਟੋ ਕਰਾने ਲੱਗੇ, उसके बाद ਮੋਬਾਈਲ ਇੱਥੇ ਪਰਸ ਰੱਖ ਕੇ ਨਾਲੇ ਚੁੱਕ ਲਿਆ। ਹੋ ਗਏ।
ਕਦੋਂ ਪਤਾ ਲੱਗਾ ਵੀ ਤੁਹਾਨੂੰ ਜਿਹੜਾ?
ਜਿਲੇ ਇਹ ਪਤਾ ਲੱਗਿਆ, ਜਿੱਦਾਂ ਆਪਾਂ ਜਾਏ ਤੇ ਫੋਟੋ ਕਰਾ ਕੇ ਹਟੇ ਤੇ ਦੇਖੇ ਜੇ ਪਰਸ ਨਹੀਂ ਆ, ਤਬ ਇਹ ਕੋਈ ਨੇ ਕਿਸੇ ਨੇ ਦੱਸਿਆ ਜੇ ਮੈਨੂੰ ਉਸ ਸਮੇਂ ਮੇਰੀ ਸਹੇਲੀ ਨੇ ਜੇ ਪਰਸ ਇੱਕ ਮੁੰਡਾ ਲੈ ਕੇ ਚੱਕਿਆ, ਤਾਂ ਮੈਂ ਅਸੀਂ ਦੋ ਨੱਠ ਭੱਜ ਕਰਨ ਲੱਗ ਗਿਆ।
ਹੁਣ ਤੁਸੀਂ ਪੁਲਿਸ ਦੇ ਥਾਣੇ ਆਏ ਹੋ, ਕੀ
ਉਹ ਥਾਣੇ ਆਏ हैं, पर रिपोर्ट लिखाने आए हैं, रिपोर्ट दर्ज हुई।
ਬੁਲਾਈ ਬਿਆਨ ਦੇਣ ਵਾਸਤੇ ਨਾ ਕੱਲ੍ਹ।
ਬਿਆਨ ਮੈਨੂੰ ਬੋਲਣੇ ਨਹੀਂ। ਸੁਣਵਾਈ ਕੀਤੀ ਜਾਏ। ਅਸੀਂ ਗਰੀਬ ਆਦਮੀ ਆ, ਆਪਾਂ ਫਾਦਰ ਕੇ ਵਿਆਹ ਕੀਤਾ, ਆਪਾਂ ਇੰਨਾ ਮੇਰੇ ਗੋਲਡ, ਤਿੰਨ ਗੋਲਡ ਸੀ, 4.5 ਲੱਖ ਰੁਪਇਆ ਸੀ, ਪੂਰੇ ਸ਼ਗਨ ਕੇ ਪੈਸੇ थी, ਇਹ ਸਭ ਸੀ। अब ਜਿੱਦਾਂ ਵੀ ਹੈ ਆਪਣਾ ਘੱਟ से ਘੱਟ 4, 5, 6, 5, 4 ਲੱਖ, 5-6 ਲੱਖ का नुकसान ਹੋਇਆ है मेरा।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
गोल्ड मिला के 5-6 ਲੱਖ नुकसान ਹੋਇਆ है।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਇਹ ਸ਼ਾਂਤੀ ਨਗਰ ਦੇ ਰਹਿਣ ਵਾਲੇ ਆ।
ਜੀ, ਕੱਲ ਦੀ ਜੋ ਵਾਰਦਾਤ ਹੋਈ ਹੈ, ਕੀ ਲੱਗਦੇ ਨੇ ਤੁਹਾਡੇ?
ਇਹ ਹਾਂਜੀ, ਕੱਲ ਦੇ 30 ਤਰੀਕ ਦੀ ਸਰ ਮੈਰਿਜ ਸੀਗੀ, ਮਤਲਬ ਸਾਡੇ ਕੋਲ ਹੀ ਆ ਨੇੜੇ, ਤੇ ਮੈਂ ਉਹਨਾਂ ਦੇ ਨਾਲ ਹੀ ਸੀਗੀ ਵੀ ਉਹਨਾਂ ਦੇ ਸਾਰੇ ਪਰਸ ਜੋ ਪੈਸੇ ਗਹਿਣੇ ਵਗੈਰਾ ਮੈਂ ਹੀ ਪਾਏ ਸੀ। ਤੇ 4, 4.5, 4.5 ਲੱਖ ਰੁਪਇਆ ਸੀਗਾ ਔਰ ਗੋਲਡ ਸੀਗਾ ਵਿੱਚ, ਜੋ ਘੜੀਆਂ ਸੀ, ਘੜੀ ਦੇ ਇੱਕ ਅਸੀਂ ਮੁੰਡੇ ਨੂੰ ਪਾਤੀ ਸੀ, ਇੱਕ ਦੋ ਘੜੀਆਂ ਵਿੱਚ ਵੀ ਸੀਗੀਆਂ ਤੇ ਬਾਕੀ ਤਿੰਨ ਰਿੰਗਾਂ ਸੀ। ਇੱਕ ਮੁੰਡੇ ਨੇ ਰੀਬਨ ਕਟਾਈ ਦੀ ਦਿੱਤੀ ਸੀ ਕੁੜੀ ਨੂੰ, ਉਹ ਵੀ ਵਿੱਚ ਹੀ ਸੀਗੀ ਤੇ ਸ਼ਗਨ ਵੀ ਸੀਗੇ ਵਿੱਚ। ਤੇ 1.5 ਲੱਖ ਪੇਮੈਂਟ ਕੀਤੀ ਆ, ਬਾਕੀ ਪਰਸ ਦੇ ਵਿੱਚ ਹੀ ਸੀ ਸਾਰਾ।
ਕਿਹਾ ਜਾ ਰਿਹਾ ਕਿ ਜੋ ਲੜਕੇ ਦੇ ਲਈ ਸ਼ਗਨ ਵਗੈਰਾ ਹੀ ਸਾਰਾ ਉਸੇ ਦੇ ਵਿੱਚ?
ਤੇ ਉਹਦੇ ਵਿੱਚ ਹੀ ਸੀਗਾ ਸਾਰਾ ਕੁਝ ਵੀ ਹਜੇ ਕੁਝ ਜਦੋਂ ਲਾਵਾਂ ਫੇਰੇ ਅਸੀਂ ਕੁਝ ਵੀ ਨਹੀਂ ਉਹਨਾਂ ਨੂੰ ਕੀਤਾ ਸੀਗਾ ਤੇ ਸਿਰਫ ਇੱਕ 1.5 ਲੱਖ ਪੇਮੈਂਟ ਕੀਤੀ ਸੀ, ਬਾਕੀ 3 ਲੱਖ ਤੇ ਬਾਕੀ ਜੋ ਸ਼ਗਨ ਵਗੈਰਾ ਸੀਗੇ ਤੇ ਗੋਲਡ ਸੀਗਾ ਉਹ ਸਾਰਾ ਉਹਦੇ ਵਿੱਚ ਹੀ ਸੀ। ਜਿੱਦਾਂ ਦੋ ਇੱਕ ਮੁੰਡਾ ਆਇਆ, ਉਹਨੇ ਇਹ ਸਾਹਮਣੇ ਬੈਠਾ ਸੀ ਸਟੇਜ ਦੇ, ਉਹਨੇ ਕੋਟ ਉਤਾਰਿਆ, ਸੋਫੇ ਵੱਲ ਗਿਆ ਤੇ ਕੋਟ ਪਰਸ ਸਿੱਧਾ ਟੰਗਿਆ ਤੇ ਵੀ ਬਾਹਰ ਚਲਾ ਗਿਆ। ਤੇ ਉਹ ਮੈਨੂੰ ਇਦਾਂ ਲੱਗਾ ਕਿ ਸ਼ਾਇਦ ਇਹਨਾਂ ਦਾ ਕੋਈ ਰਿਲੇਟਿਵ ਆ। ਮੈਂ ਕਿਹਾ ਤੁਸੀਂ ਪਰਸ ਕਿਸੇ ਨੂੰ, ਉਹ ਬਾਹਰ ਜਾਂਦਾ ਦੇਖਿਆ ਵੀ ਕਿ ਪਰਸ ਮੇਰੀ ਪਹਿਚਾਣ ਚ ਸੀਗਾ, ਤੇ ਮੈਂ ਕਿਹਾ ਉਹ ਪਰਸ ਤੁਸੀਂ ਕਿਸੇ ਨੂੰ ਫੜਾਇਆ? ਕਹਿੰਦੇ ਨਹੀਂ, ਮੈਂ ਤਾਂ ਫੜਾਇਆ ਨਹੀਂ। ਮੈਂ ਕਿਹਾ ਪਰਸ ਬਾਹਰ ਲੈ ਕੇ ਉਹ ਗੇਟ ਤੋਂ ਫਟਾਫਟ ਹੀ ਚਲਾ ਗਿਆ ਵੀ ਖੱਬੇ ਹੱਥ ਨੂੰ ਮੁੜ ਗਿਆ ਬਸ। ਫਿਰ ਕੈਮਰੇ ਚੋਂ ਕਢਾਇਆ, ਕੈਮਰੇ ਧੁੰਦਲੇ ਜਾਂਦੇ ਸੀਗੇ।
ਕੋਈ ਸ਼ੱਕ ਕਿਉਂਕਿ ਉਹਦੇ ਵਿੱਚ
ਸਾਨੂੰ ਵੇਟਰਾਂ ਵਰਗੇ ਲੱਗਦੇ ਆ, ਸਾਨੂੰ ਵੇ ਲੱਗਦੇ ਸਾਨੂੰ ਮੁੰਡੇ ਉਹਨਾਂ ਦੀ ਬਿਲਕੁਲ ਸਾਰੇ ਡਰੈਸਾਂ ਇੱਕੋ ਜਿਹੀਆਂ ਸੀ, ਉਹਨਾਂ ਨੇ ਵੀ ਉਸ ਤਰ੍ਹਾਂ ਦੇ ਹੀ ਪਾਏ ਸੀ, ਬਲੈਕ ਵਾਈਟ ਔਰ ਬਲੈਕ ਬਰਾਊਨ।
ਮੇਰਾ ਨਾਮ ਰਣਜੀਤ ਸਿੰਘ ਭੋਲੂ ਆ, ਨਿਊ ਸ਼ਾਂਤੀ ਨਗਰ ਤੋਂ। ਹਾਂਜੀ।
ਕੀ ਮਾਮਲਾ ਭਾਜੀ ਪੂਰਾ ਜੋ ਕੱਲ ਦੀ ਚੋਰੀ ਦਾ ਜੀ ਮਾਮਲਾ?
ਕੱਲ ਅਸੀਂ ਮਹੱਲੇ ਕੁੜੀ ਵੱਲੋਂ ਗਏ ਸੀ ਵਿਆਹ ਵਿੱਚ, ਮੈਰਿਜ ਸੀ ਕੱਲ 30 ਤਰੀਕ ਨੂੰ ਐਤਵਾਰ, ਨਿਊ ਸ਼ਾਂਤੀ ਨਗਰ। ਤੇ ਉੱਥੇ ਮੈਰਿਜ ਦੇ ਵਿੱਚ ਜਿਹੜੇ ਮਦਰ ਸੀ, ਜਿਹੜੇ ਬੇਟੀ ਸੀ, ਉਹਨਾਂ ਦੇ ਜਿਹੜੇ ਮਦਰ ਆ, ਤੇ ਉਹਨਾਂ ਦੇ ਐਕਚੁਅਲੀ ਪਰਸ ਕੋਈ ਇੱਕ ਨਿੱਕਾ ਜਿਹਾ ਆਇਆ ਮੁੰਡਾ, ਉਹਨੇ ਕੋਲ ਪੂਰਾ ਮਤਲਬ ਕਿ ਵੇਟਰਾਂ ਵਾਲੇ ਕੱਪੜੇ ਪਾਏ ਸੀਗੇ ਪ੍ਰੋਫੈਸ਼ਨਲ ਜੇ, ਤੇ ਉਹਨੇ ਇਦਾਂ ਕੋਟ ਲਾਇਆ ਵਾ ਆਪਣਾ ਤੇ ਸੋਫੇ ਤੇ ਕਿੱਦਾਂ ਫੋਟੋ ਕਰਾਉਣ ਨੂੰ ਮਾੜੇ ਉਧਰ ਹੋਇਆ, ਸੋਫੇ ਤੇ ਪਰਸ ਰੱਖਿਆ ਹੀ ਇੰਨੀ ਪਬਲਿਕ ਦੇ ਵਿੱਚ, ਉਹ ਉਹਦੀ ਘੁਮਾਇਆ ਉਹਨੇ ਆਪਣਾ ਕੋਟ ਤੇ ਪਰਸ ਚੱਕ ਕੇ ਬਾਹਰ ਨਿਕਲ ਗਿਆ ਉਹ।
ਉਹਦੀ ਕੰਪਲੇਂਟ ਕੀਤੀ ਹੈ, ਪੁਲਿਸ ਮੌਕੇ ਤੇ ਆ ਗਈ ਸੀ?
ਹਮ ਆਈ ਸੀ ਪੁਲਿਸ, ਕੁਛ ਟਾਈਮ ਆ ਗਈ ਸੀ ਪੁਲਿਸ ਜੀ।
ਤੇ ਹੁਣ ਕੀ ਕਹਿਣਾ ਹੈ ਉਹਨਾਂ ਦਾ?
ਹੁਣ ਐਕਚੁਅਲੀ ਸਾਨੂੰ ਉਹਨਾਂ ਨੇ ਥਾਣੇ ਬੁਲਾਇਆ, ਸਦਰ ਥਾਣੇ ਹੁਸ਼ਿਆਰਪੁਰ। ਅਸੀਂ ਆਏ ਆ ਫੈਮਿਲੀ ਨਾਲ ਤੇ ਕੁਛ ਇਹਨਾਂ ਨੇ ਸਾਨੂੰ ਐਸਐਸਓ ਸਾਹਿਬ ਮਿਲੇ ਆ, ਉਹਨਾਂ ਨੇ ਸਾਨੂੰ ਇਹ ਦਵਾਇਆ ਪ੍ਰਸ਼ਾਸਨ ਕਿ ਜਲਦੀ ਮਤਲਬ ਕਿ ਅਸੀਂ ਕੈਮਰੇ ਕੋਲ ਟ੍ਰੇਸ ਕਰਦੇ ਪਏ ਆ ਕਿ ਜਲਦੀ ਲੱਭ ਲਾਂਗੇ ਉਹਨੂੰ।
ਜੀ, ਕੱਲ ਇੱਕ ਤੁਹਾਡੇ ਪੈਲਸ ਦੇ ਵਿੱਚ ਵਾਰਦਾਤ ਹੋਈ ਹੈ ਕਿ ਬੱਚਾ ਇੱਕ ਛੋਟਾ ਬੈਗ ਚੱਕ ਕੇ ਲੈ ਗਿਆ ਤੇ ਫੈਮਿਲੀ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਜੋ ਕਿ ਪੈਲਸ ਵਾਲੇ ਵਿੱਚ ਹੀ ਮਿਲੇ ਹੋਏ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਕੈਸ਼ ਕਿੰਨਾ ਹੈ ਜਾਂ ਕਿੰਨਾ ਕੁਛ ਵੀ। ਉਹ ਇਲਜ਼ਾਮ ਲਾ ਰਹੇ ਨੇ ਕਿ ਵੇਟਰਾਂ ਦਾ ਹੀ ਕੰਮ ਹੈ।
ਤੇ ਭਾਈ ਦੇਖੋ, ਆਪਾਂ ਤਾਂ ਸਾਰੇ ਵੇਟਰ ਦੀ CCTV camera ਸਭ ਕੁਝ ਚੈੱਕ ਕਰਾਤਾ ਗੈਸਟਾਂ ਨੂੰ ਤੇ ਨਾਲ ਹੀ ਆਪਾਂ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ। ਅਸੀਂ ਤਾਂ ਆਪ ਖੁਦ ਚਾਹੁੰਦੇ ਹਾਂ ਕਿ ਕਸਟਮਰ ਦਾ ਜੋ ਵੀ ਇਹਦਾ ਹੱਲ ਨਿਕਲਣਾ ਚਾਹੀਦਾ ਇਸ ਚੀਜ਼ ਦਾ, ਕਿਉਂਕਿ ਜੇ ਇਹ ਹੱਲ ਨਹੀਂ ਨਿਕਲਦਾ ਸਾਡੇ ਲਈ ਵੀ ਵਪਾਰ ਕਰਨਾ ਔਖਾ ਹੋ ਜਾਣਾ ਆਉਣ ਵਾਲੇ ਟਾਈਮ ਵਿੱਚ। ਕਿਉਂਕਿ ਕੋਈ ਛੋਟਾ ਜਿਹਾ ਬੱਚਾ, ਦੋ ਦੋ ਬੰਦੇ ਆਏ, ਆਪਾਂ ਪੂਰੀ CCTV check ਕਰਾਏ, ਹੁਣ ਵੀ ਆਪਾਂ ਪੂਰਾ ਕੋਆਪਰੇਟ ਕਰ ਰਹੇ ਹਾਂ ਪੁਲਿਸ ਨੂੰ। ਜਿਹੜੇ ਵੀ ਤੁਸੀਂ ਆ ਰਹੇ ਹੋ, ਵੀਡੀਓਗ੍ਰਾਫਰ ਵਾਲੇ ਸਾਰੇ ਆ ਰਹੇ ਆ, ਸਾਰਿਆਂ ਨੂੰ ਆਪਾਂ ਵੀਡੀਓ ਵਗੈਰਾ ਕੱਢ ਕੇ ਦਿਖਾ ਰਹੇ ਹਾਂ। ਅਸੀਂ ਹਰ ਤਰ੍ਹਾਂ ਨਾਲ ਕੋਆਪਰੇਟ ਕਰ ਰਹੇ ਹਾਂ, ਸਾਡੀ ਕੋਈ ਗਲਤੀ ਨਹੀਂ। ਕੋਈ ਵੇਟ ਬਾਹਰੋਂ ਗੈਸਟ ਆਏ, ਐਜ਼ ਗੈਸਟ ਬਣ ਕੇ ਆਏ ਨਾਲੇ ਉਹ। ਤੁਸੀਂ ਵੀ ਉਹਨਾਂ ਦੀ CCTV check ਕਰੋ, ਉਹ ਲੱਗ ਨਹੀਂ ਰਿਹਾ ਕਿ ਉਹ ਸੀ ਵੇਟਰ ਆ ਜਾਂ ਕੋਈ ਅਣਪਛਾਤਾ ਬੰਦਾ ਵਾ। ਇੱਦਾਂ ਲੱਗ ਰਿਹਾ ਜਿੱਦਾਂ ਗੈਸਟ ਹੀ ਬੈਠੇ, ਨਾਲੇ ਇੱਕ ਘੰਟਾ ਗੈਸਟ ਦੇ ਬਿਲਕੁਲ ਨਾਲ ਸੋਫੇ 'ਤੇ ਬੈਠੇ ਰਹੇ ਹੋ। ਗੈਸਟ ਕੋਲ ਨਹੀਂ ਮੈਨੇਜ ਕੁਝ ਕੁਝ ਗੈਸ ਕਰ ਹੋਇਆ ਤਾਂ ਆਪਾਂ ਕਿੱਦਾਂ ਗੈਸ ਕਰ ਲਾਂਗੇ ਇਹ ਕੌਣ ਆ?
ਅੱਧਾ ਮਿੰਟ।
ਨਹੀਂ ਬਸ ਕੋਈ ਨਹੀਂ, ਇਹਦਾ ਕੱਟ ਸ਼ਾਰਟ ਕਰਨੀ ਵੈਸੇ ਲੱਗ ਕਰੀ ਜਾਓ, ਉਹ ਤਾਂ ਕੱਟ ਸ਼ਾਰਟ ਆ। ਮਹਿਕਮੇ ਨੂੰ ਕਿਹੜਾ ਠੰਡ ਨਹੀਂ ਲੱਗਦੀ।
ਮੈਂ ਉਹ ਡੀਐਸਪੀ ਪ੍ਰਮੋਦ ਕੁਮਾਰ ਆ ਗਏ ਨਾ, ਉਹ ਗਨਮੈਨ ਕਹਿੰਦਾ ਮਾਰੋ ਰਾਜਵਿੰਦਰ ਹੈ।
ਬੁਲਾਓ ਉਹਨੂੰ ਇੱਧਰ।
ਸਰ, ਇੱਕ ਪੈਲਸ ਵਿੱਚ ਬੈਗ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ।
ਹਾਂਜੀ।
ਤੇ ਇਹਦੇ ਬਾਰੇ ਕਿੱਥੇ ਤੱਕ ਕਾਰਵਾਈ ਮਤਲਬ ਪਹੁੰਚੀ?
ਇਹ ਸਰ ਕੱਲ ਇੱਕ ਇੰਟੀਮੇਸ਼ਨ ਆਈ ਸੀ ਸਾਨੂੰ, ਇੱਥੇ ਸਾਡੇ ਪੈਲਸ ਪੈਂਦਾ ਬਾਈਪਾਸ ਤੇ, ਉੱਥੇ ਕੋਈ ਲੇਡੀ ਦਾ ਮੈਰਿਜ ਸੀ। ਉਹਦੀ ਮਾਤਾ ਜਿਹੜੀ ਆ, ਉਹਦੇ ਪਰਸ 'ਚ ਪੈਸੇ, ਜੁਐਲਰੀ ਵਗੈਰਾ ਸੀ ਉਹਨਾਂ ਦੀ। ਉਹ ਜਿੱਦਾਂ ਸ਼ਗਨ ਪਾਉਣ ਲਈ ਉਹਨੇ ਕੁਰਸੀ ਤੇ ਬੈਗ ਰੱਖਿਆ ਆਪਣਾ ਪਰਸ। ਉਦੋਂ ਕੋਈ ਬੱਚਾ ਆਇਆ ਵਿਆਹ 'ਚ ਹੀ, ਵੀਡੀਓ ਅਸੀਂ ਉੱਥੇ ਦੇਖੀ ਆ। ਉਹ ਛੋਟਾ ਜਿਹਾ ਬੱਚਾ 12 14 ਸਾਲ ਦਾ, ਉਹਦਾ ਉੱਥੋਂ ਪਰਸ ਚੁੱਕ ਕੇ ਲੈ ਜਾਂਦਾ ਹੈ। ਉਹਦੀ ਛਾਣਬੀਣ ਕਰ ਰਹੇ ਹਾਂ ਅਸੀਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜਿੱਧਰ ਨੂੰ ਬੱਚਾ ਗਿਆ ਆ। ਜਿੱਦਾਂ ਵੀ ਕੋਈ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਕਾਰਵਾਈ ਸਾਹਮਣੇ ਆਉਂਦੀ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਜੋ ਫੈਮਿਲੀ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਫੈਮਿਲੀ ਹੈਗੀ ਜੀ ਨਿਊ ਸ਼ਾਂਤੀ ਨਗਰ ਦੀ। ਇਹ ਸ਼੍ਰੀਮਤੀ ਤਾਰਾ ਰਾਣੀ ਆ, ਵਾਈਫ ਆਫ ਮਨੋਜ ਕੁਮਾਰ। ਇਹਨਾਂ ਦੀ ਬੇਟੀ ਦੀ ਮੈਰਿਜ ਸੀ ਕੱਲ ਤੇ ਹਿਮਾਚਲ ਪ੍ਰਦੇਸ਼ ਤੋਂ ਆਈ ਸੀ ਬਰਾਤ, ਲੜਕੇ ਵਾਲੇ ਉੱਥੋਂ ਦੇ ਸੀ। ਉਹਨਾਂ ਨੂੰ ਬੁਲਾਇਆ ਅਸੀਂ, ਉਹਨਾਂ ਦਾ ਬਿਆਨ ਲਿਖ ਕੇ ਫਰਦਰ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਂਦੇ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਫੈਮਿਲੀ ਨੇ ਲਿਖਾਇਆ ਕਿ ਬੈਗ ਦੇ ਵਿੱਚ ਕਿੰਨਾ ਹੈ, ਯਾਨੀ ਕਿ ਕਿੰਨਾ
ਫੈਮਿਲੀ ਆਈ ਹੈ ਹੁਣ ਸਾਡੇ ਕੋਲ ਸਰ, ਕੱਲ ਤੇ ਆਪਣੇ ਰੀਤੀ ਰਿਵਾਜ ਕਰਦੇ ਸੀ ਆ, ਸਾਡੇ ਕੋਲ ਆਏ ਪਏ ਆ, ਉਹਨਾਂ ਦਾ ਬਿਆਨ ਲਿਖ ਕੇ ਨਾ ਜੋ ਬਣਦੀ ਕਾਰਵਾਈ ਕਰਦੇ।